ਇੱਕ ਤਾਂ ਇਹ ਵੀ ਹੈ ਲੀਡਰਾਂ ਦਾ ਨਾ ਪਤਾ ਕਰਨਾ ਪੈਂਦਾ ਇਹਨਾਂ ਦਾ ਵੀ ਅੱਜ ਕੱਲ੍ਹ ਕਿੱਥੇ ਨੇ ਇਹ। ਕਈਆਂ ਨੂੰ ਤਾਂ ਆਪ ਨੂੰ ਨਹੀਂ ਪਤਾ ਹੁੰਦਾ। ਭੋਗ'ਤੇ ਜਾਣ ਵੇਲੇ ਡਰਾਈਵਰ ਤੋਂ ਪੁੱਛਦੇ ਆਪਾਂ ਕਿਹੜੀ ਪਾਰਟੀ ਵੱਲੋਂ ਬੋਲਾਂਗੇ ਅੱਜ। ਇੰਨੀਆਂ ਬਦਲ ਲੈਂਦੇ, ਵੈਰਾਈਟੀ ਆ ਗਈ। ਤੁਸੀਂ ਚੱਜ ਦੇ ਹੁੰਦੇ ਅਸੀਂ ਕਿਉਂ ਆਉਂਦੇ, ਸਾਨੂੰ ਕੀ ਲੋੜ ਪਈ ਸੀ? ਪੋਸਟਰ ਤਾਂ ਛਪਾਉਣੇ ਹੀ ਸੀਗੇ, ਹੁਣ ਹੱਥ ਬੰਨ੍ਹ ਕੇ ਫੋਟੋ ਖਿਚਾ ਲਈ। ਮੈਂ ਮਜ਼ਾਕ ਕੀਤਾ ਕਿ ਸੁਖਦੇਵ ਸਿੰਘ ਢੀਂਡਸੇ ਨੇ ਕਹਿੰਦਾ ਭਗਵੰਤ ਮਾਨ ਦੀ ਫੋਟੋ ਦੇਖੀ, ਕਹਿੰਦਾ ਮੈਂ ਆਉਂਦੇ ਆਉਂਦੇ ਨੇ ਗੱਡੀ 'ਚ ਪੋਸਟਰ ਦੇਖਿਆ, ਉਹਦੀ ਫੋਟੋ ਦੇਖ ਕੇ ਕਹਿੰਦਾ ਮੈਨੂੰ ਬਹੁਤ ਹਾਸਾ ਆਇਆ, ਲੈ ਇਹ ਵੀ ਵੋਟਾਂ 'ਚ ਖੜਾ ਹੋ ਗਿਆ। ਮੈਂ ਕਿਹਾ ਕੋਈ ਗੱਲ ਨਹੀਂ ਢੀਂਡਸਾ ਸਾਹਿਬ, ਹੱਸ ਲਓ, 20 ਕੁ ਦਿਨ ਰਹਿ ਗਏ ਵੋਟਾਂ 'ਚ, ਮੇਰੀ ਫੋਟੋ ਦੇਖ ਕੇ ਹੱਸ ਲਓ, ਰਿਜ਼ਲਟ ਤੋਂ ਬਾਅਦ ਸਾਰੀ ਉਮਰ ਮੇਰੀ ਫੋਟੋ ਦੇਖ ਕੇ ਸਾਰਾ ਟੱਬਰ ਰੋਇਆ ਕਰੋਗੇ ਤੁਸੀਂ। ਅੱਜ ਮੇਰਾ ਨਾਂ ਲੈ ਕੇ ਦੇਖੋ, ਜਿਹੜੇ ਮਰਜ਼ੀ ਲੀਡਰ ਮੂਹਰੇ ਚੀਕ ਮਾਰਦਾ, ਇਹ ਨਾ ਉਹਦਾ ਨਾਂ ਨਾ ਲਓ। ਵੈਰਾਈਟੀ ਆ ਗਈ। ਤੁਸੀਂ ਚੱਜ ਦੇ ਹੁੰਦੇ ਅਸੀਂ ਕਿਉਂ ਆਉਂਦੇ, ਸਾਨੂੰ ਕੀ ਲੋੜ ਪਈ ਸੀ? ਤੁਸੀਂ ਚੱਜ ਦੇ ਨਹੀਂ ਨਿਕਲੇ ਨਾ, ਤੁਹਾਡੇ ਤੋਂ ਦੁਖੀ ਹੋ ਕੇ ਅਸੀਂ ਆਏ ਹਾਂ ਫਿਰ ਤਾਂ ਲੋਕਾਂ ਨੇ ਸਾਥ ਦਿੱਤਾ। ਮਤਲਬ ਮਜ਼ਾਕ ਕਰਦੇ, ਮਜ਼ਾਕ ਸਾਨੂੰ। ਜਦੋਂ ਮੈਂ 14 ਚ ਲੜਨ ਲੱਗਿਆ ਨਾ ਸੰਗਰੂਰ ਤੋਂ, ਪੋਸਟਰ ਤਾਂ ਛਪਾਉਣੇ ਹੀ ਸੀਗੇ, ਹੁਣ ਹੱਥ ਬੰਨ੍ਹ ਕੇ ਫੋਟੋ ਖਿਚਾ ਲਈ ਮੈਂ ਤੇ ਪੋਸਟਰ ਲੱਗ ਗਏ ਕੰਧਾਂ ਤੇ। ਮੈਨੂੰ ਮਜ਼ਾਕ ਕਰਦੇ ਸੀ। ਅਕਾਲੀ ਦਲ ਉਦੋਂ ਅਕਾਲੀ ਦਲ ਵੱਲੋਂ ਸੀ, ਅੱਜ ਕੱਲ੍ਹ ਨਹੀਂ ਹੈਗੇ ਅਕਾਲੀ ਦਲ 'ਚ। ਇੱਕ ਤਾਂ ਇਹ ਵੀ ਹੈ ਲੀਡਰਾਂ ਦਾ ਨਾ ਪਤਾ ਕਰਨਾ ਪੈਂਦਾ ਇਹਨਾਂ ਦਾ ਵੀ ਅੱਜ ਕੱਲ੍ਹ ਕਿੱਥੇ ਨੇ ਇਹ। ਕਈਆਂ ਨੂੰ ਤਾਂ ਆਪ ਨੂੰ ਨਹੀਂ ਪਤਾ ਹੁੰਦਾ। ਭੋਗ'ਤੇ ਜਾਣ ਵੇਲੇ ਡਰਾਈਵਰ ਤੋਂ ਪੁੱਛਦੇ ਆਪਾਂ ਕਿਹੜੀ ਪਾਰਟੀ ਵੱਲੋਂ ਬੋਲਾਂਗੇ ਅੱਜ, ਇੰਨੀਆਂ ਬਦਲ ਲੈਂਦੇ ਆ। ਤੇ ਮਜ਼ਾਕ ਕੀਤਾ ਕਿ ਸੁਖਦੇਵ ਸਿੰਘ ਢੀਂਡਸੇ ਨੇ ਕਹਿੰਦਾ ਭਗਵੰਤ ਮਾਨ ਦੀ ਫੋਟੋ ਦੇਖੀ, ਕਹਿੰਦਾ ਮੈਂ ਆਉਂਦੇ ਆਉਂਦੇ ਨੇ ਗੱਡੀ 'ਚ ਪੋਸਟਰ ਦੇਖਿਆ, ਉਹਦੀ ਫੋਟੋ ਦੇਖ ਕੇ ਕਹਿੰਦਾ ਮੈਨੂੰ ਬਹੁਤ ਹਾਸਾ ਆਇਆ, ਲੈ ਇਹ ਵੀ ਵੋਟਾਂ 'ਚ ਖੜਾ ਹੋ ਗਿਆ। ਮੈਂ ਕਿਹਾ ਕੋਈ ਗੱਲ ਨਹੀਂ ਢੀਂਡਸਾ ਸਾਹਿਬ, ਹੱਸ ਲਓ, 20 ਕੁ ਦਿਨ ਰਹਿ ਗਏ ਵੋਟਾਂ 'ਚ, ਮੇਰੀ ਫੋਟੋ ਦੇਖ ਕੇ ਹੱਸ ਲਓ, ਰਿਜ਼ਲਟ ਤੋਂ ਬਾਅਦ ਸਾਰੀ ਉਮਰ ਮੇਰੀ ਫੋਟੋ ਦੇਖ ਕੇ ਸਾਰਾ ਟੱਬਰ ਰੋਇਆ ਕਰੋਗੇ ਤੁਸੀਂ। ਅੱਜ ਮੇਰਾ ਨਾਂ ਲੈ ਕੇ ਦੇਖੋ, ਜਿਹੜੇ ਮਰਜ਼ੀ ਲੀਡਰ ਮੂਹਰੇ ਚੀਕ ਮਾਰਦਾ, ਇਹ ਨਾ ਉਹਦਾ ਨਾਂ ਨਾ ਲਓ ਯਾਰ। ਉਹ ਮੈਂ ਕੀ ਕਹਿਣਾ ਭਰਾਵੋ ਤੁਹਾਨੂੰ, ਮੈਂ ਸੱਚ ਦੱਸਤਾ ਬਸ ਲੋਕਾਂ ਨੂੰ ਵੀ ਆਹ ਸੱਚ ਆ, ਓਏ ਲੁੱਟੀ ਜਾਂਦੇ ਆ, ਓਏ ਆਹ ਸੱਚ ਆ ਅਸਲ 'ਚ, ਉਹ ਇਹਨਾਂ ਨੂੰ ਹਟਾ ਦਿਓ, ਆਪਾਂ ਹਟਾ ਸਕਦੇ ਆ ਇਹਨਾਂ ਨੂੰ, ਵੋਟਾਂ ਪਾ ਦਿਓ, ਵੋਟਾਂ ਨਾਲ ਹਟ ਜਾਣਗੇ। ਕੱਲ੍ਹ ਨੂੰ ਜੇ ਮੈਂ ਨਾ ਹੀ ਕੰਮ ਕਰੂੰਗਾ ਮੈਨੂੰ ਹਟਾ ਦਿਓ ਯਾਰ, ਇਹ ਕੋਈ ਕੁੰਭ ਦਾ ਮੇਲਾ 12 ਸਾਲਾਂ ਬਾਅਦ ਆਊਗਾ। ਹੁਣ ਆ ਗਈ ਥੱਲੇ ਧਰਤੀ ਤੇ ਆ ਗਿਆ। ਹੰਕਾਰ ਬਹੁਤ ਵੱਡੀ ਜਿਹੜੀ ਹੱਕ, ਪਰਸੋਂ ਹੀ ਟੁੱਟਿਆ ਹੰਕਾਰ ਕਈਆਂ ਦਾ।
ਉਹ ਤੁਰਦੇ ਹੀ ਆਏ ਜੋ ਕਬੱਡੀ ਪਾਉਣ ਜਾਂਦੇ ਹੋਣ ਲੋਕਾਂ ਵੱਲ ਐ। ਯਾਰ ਗੱਲ ਹੈ ਕੋਈ, ਆਰਾਮ ਨਾਲ ਤੁਰ ਲੋ ਯਾਰ। ਲੋਕ ਨਹੀਂ ਬਰਦਾਸ਼ਤ ਕਰਦੇ ਫਿਰ, ਲੋਕ ਕਹਿੰਦੇ ਕੋਈ ਗੱਲ ਨਹੀਂ, ਕਰਾਂਗੇ ਠੀਕ ਫਿਰ, ਕਿਉਂਕਿ ਵਾਰੀ ਤਾਂ ਲੋਕਾਂ ਦੀ ਵੀ ਆਉਂਦੀ ਹੈ ਨਾ, ਕਦੇ ਦਾਦੇ ਦੀਆਂ, ਕਦੇ ਪੋਤੇ ਦੀਆਂ। ਸੋ ਇਸ ਕਰਕੇ ਆ ਜਿਹੜਾ ਇਹੋ ਜਿਹੇ ਫੰਕਸ਼ਨ ਸਮਾਗਮ ਹੋਣੋਂ ਹੀ ਹਟ ਗਏ ਸੀ ਪੰਜਾਬ 'ਚ, ਨਿਯੁਕਤੀ ਵੰਡ ਸਮਾਰੋਹ ਤਾਂ ਹੋਣੋਂ ਹੀ ਹਟ ਗਏ ਸੀ। ਇਹ ਕਿਸੇ ਨੌਕਰੀ ਦਿੱਤੀ ਨਹੀਂ ਜੀ ਕਿਸੇ ਨੂੰ, ਜੇ ਦਿੱਤੀ ਹੈ ਤਾਂ ਆਪਦਿਆਂ ਨੂੰ ਦਿੱਤੀ ਹੈ, ਜੇ ਕਿਸੇ ਹੋਰ ਨੂੰ ਦਿੱਤੀ ਹੈ ਤਾਂ ਪੈਸੇ ਲੈ ਕੇ ਦਿੱਤੀ ਹੈ। ਸੋ ਮੈਂ ਹੁਣ ਇੱਕ ਤੁਹਾਡੇ ਨਾਲ ਤੋਂ ਵਾਅਦਾ ਲੈਣਾ ਚਾਹੁੰਦਾ, ਜੇ ਅੱਜ ਤੁਸੀਂ ਇੱਥੋਂ ਬਿਨਾਂ ਸਿਫਾਰਿਸ਼ ਤੇ ਬਿਨਾਂ ਪੈਸੇ ਤੋਂ ਜਾ ਕੇ ਕੁਰਸੀਆਂ ਤੇ ਬੈਠੋਗੇ, ਤਾਂ ਜਦੋਂ ਕੁਰਸੀ ਤੇ ਬੈਠੋਗੇ ਨਾ, ਉੱਥੇ ਵੀ ਬਿਨਾਂ ਸਿਫਾਰਿਸ਼ ਤੇ ਬਿਨਾਂ ਪੈਸੇ ਤੋਂ ਕੰਮ ਕਰਦੇ ਹੋ ਲੋਕਾਂ ਦੇ।